ਲਓ ਵੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਛੋਟਾ ਭਰਾ ਅੰਮ੍ਰਿਤਪਾਲ ਸਿੰਘ ਬੱਬੂ ਤੇ ਅੱਜ ਆਪਾਂ ਫਿਰ ਬਾਈ ਕੋਲੇ ਪਹੁੰਚ ਚੁੱਕੇ ਹਾਂ, ਗੁਰੀ ਬਾਈ ਕੋਲੇ, ਭੱਠਲ ਕੋਲੇ। ਤੇ ਅੱਜ ਤੁਹਾਨੂੰ ਟਰੈਕਟਰਾਂ ਬਾਰੇ ਜਾਣਕਾਰੀ ਦੇਵਾਂਗੇ। ਪੂਰੇ ਟੌਪ ਟੌਪ ਮਾਡਲ ਬਾਈ ਕੋਲੇ ਟਰੈਕਟਰ ਨੇਗੇ ਤੇ ਆਫਰਾਂ ਵੀ ਵੱਡੀਆਂ ਲਵਾਂਗੇ, ਜਾਇਜ਼ ਰੇਟਾਂ ਤੇ ਟਰੈਕਟਰ ਹੁੰਦੇ ਨੇ ਬਾਈ ਕੋਲੇ। ਠੀਕ ਹੈ, ਕਰਦੇ ਬਾਈ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ, ਸਵਾਗਤ ਹੈ ਜੀ ਪਿੰਡ ਆਉਣ ਤੇ ਤੁਹਾਡਾ।
ਬਹੁਤ ਬਹੁਤ ਧੰਨਵਾਦ ਬਾਈ ਜੀ।
ਹੋਰ ਠੀਕ ਠਾਕ ਹੋ ਬਾਈ?
ਠੀਕ ਹੈ ਬਾਈ। ਜਿਵੇਂ ਬਾਈ ਜੀ ਪਿਛਲੀ ਵੀਡੀਓ 'ਚ ਬਾਈਆਂ ਨੇ ਕਮੈਂਟ ਕਰੇ ਸੀਗੇ ਵੀ ਲੋਕੇਸ਼ਨ ਸਹੀ ਦੱਸਿਆ ਕਰੋ, ਸਹੀ ਲੋਕੇਸ਼ਨ ਆਪਣੀ ਕੀ ਹੈ ਬਾਈ?
ਲੋਕੇਸ਼ਨ ਪਿੰਡ ਭੱਠਲ ਹੈ ਜੀ ਆਪਣਾ, ਜ਼ਿਲ੍ਹਾ barnala, ਨੀਅਰ ਧਨੌਲਾ ਮੰਡੀ ਜੀ ਇੱਥੇ ਨਾਲ ਆਪਣੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ, ਧਨੌਲੇ ਤੋਂ ਕਿੰਨਾ ਕੁ ਦੂਰ ਪੈ ਜਾਂਦਾ?
ਚਾਰ ਕਿਲੋਮੀਟਰ ਥੱਲੇ ਹੈ ਜੀ ਉੱਤਰ ਕੇ ਰੋਡ ਤੋਂ, ਹਾਈਵੇ ਦੇ ਉੱਪਰੋਂ ਇੱਧਰੋਂ ਹਰੀਗੜ੍ਹ ਨੇੜੇ ਪੈ ਜਾਂਦਾ ਆਪਣੇ।
ਠੀਕ ਹੈ ਜੀ।
ਹਾਂਜੀ, ਤੇ ਇੱਧਰ ਧਨੌਲਾ, ਹਾਂ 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 ਧਨੌਲਾ ਮੰਡੀ ਮਸ਼ਹੂਰ ਆ, ਹਾਂਜੀ, ਉੱਥੋਂ ਬਸ ਨਾਲ ਹੀ ਚਾਰ ਕਿਲੋਮੀਟਰ ਦੇ ਪਿੰਡ ਹੈ ਜੀ ਆਪਣਾ।
ਜਿੱਥੋਂ ਮੱਝਾਂ ਵਾਲੀ ਮੰਡੀ ਲੱਗਦੀ ਉਹ ਉਹਦੇ ਕੱਟ ਵਾਲੇ। ਠੀਕ ਹੈ ਬਾਈ ਜੀ।
ਹਾਂਜੀ,
ਤੇ ਅੱਜ ਕਿੰਨੇ ਟਰੈਕਟਰ ਨੇ ਬਾਈ ਜੀ?
ਟਰੈਕਟਰ ਆਪਣੇ ਹੈਗੇ ਜੀ ਚੌਦਾਂ ਪੰਦਰਾਂ ਕੁ।
ਚੌਦਾਂ ਪੰਦਰਾਂ ਟਰੈਕਟਰ, ਸਟਾਕ ਪੂਰਾ ਜਮ੍ਹਾਂ ਕਰਕੇ ਰੱਖਿਆ ਹੋਇਆ ਅੱਜ ਦਾ।
ਹਾਂਜੀ, ਹਾਂ ਹਾਂ ਹੁੰਦਾ ਜੀ ਸਟਾਕ।
ਅੱਜ ਕੋਈ ਗਾਹਕ ਬਾਈ ਖਾਲੀ ਨਹੀਂ ਮੁੜ ਕੇ ਜਾਊਗਾ। ਕਿਸੇ ਵੀ ਤਰ੍ਹਾਂ ਦਾ ਟਰੈਕਟਰ ਲੈਣਾ ਬਾਈਆਂ ਕੋਲੇ ਸਾਰੇ ਮੌਜੂਦ ਨੇ ਅੱਜ।
ਹਾਂਜੀ ਹਾਂ
ਠੀਕ ਹੈ ਬਾਈ ਜੀ। ਤੇ ਲਓ ਬਾਈ ਜੀ, ਆਪਾਂ ਸਟਾਰਟ ਕਰਾਂਗੇ ਨਿਊ ਹਾਲੈਂਡ ਸਪੈਸ਼ਲ ਐਡੀਸ਼ਨ ਵਾਲਾ, ਜੂਜੀ ਗੇਅਰ ਵਾਲਾ ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਬਾਈ ਜੀ।
ਹਾਂਜੀ ਹਾਂ,
ਲਓ ਬਾਈ ਜੀ, ਪੂਰਾ ਕੋਕਾ ਪੀਸ ਪਿਆ। ਜੇ ਬਾਈ ਜੀ ਸਿਸਟਮ ਦੀ ਗੱਲ ਕਰੀਏ ਬਾਈ ਜੀ, ਨਾਲ ਹੀ ਜਾਊਗਾ।
ਸਾਰਾ ਕੁਝ ਨਾਲ ਹੀ ਆਇਆ ਜੀ, ਲੱਗਿਆ ਲਗਾਇਆ। ਪੈਂਤੀ ਚਾਲੀ ਹਜ਼ਾਰ ਰੁਪਏ ਦਾ ਵਧੀਆ ਲੱਗਿਆ ਹੈ ਬੂਫਰ ਉੱਪਰ, ਉਹ ਵੀ ਨਾਲ ਹੀ ਦੇਵਾਂਗੇ।
ਠੀਕ ਹੈ ਜੀ।
ਵੇਟ ਸੀਟ ਕੰਪਨੀ ਵੱਲੋਂ ਲਗਵਾਏ ਨੇ ਬੰਦੇ ਦੇ।
ਠੀਕ ਹੈ ਜੀ।
ਇਹ ਟਰੈਕਟਰ ਦੀ ਇਹ ਖਾਸੀਅਤ ਹੈ, ਚੱਲਿਆ ਨਹੀਂ ਹੋਇਆ ਜੀ, ਯੂਜ਼ ਨਹੀਂ ਹੋਇਆ ਖੇਤੀਬਾੜੀ ਦੇ ਵਿੱਚ। ਇੱਕ ਸੌ ਪੰਤਾਲੀ ਘੰਟੇ ਹੀ ਓਰੀਜਨਲ ਚੱਲਿਆ ਹੈ, ਮੀਟਰ ਚੈੱਕ ਕਰਾ ਦਿਓ ਕੋਈ।
ਠੀਕ ਹੈ ਜੀ। ਜਿਵੇਂ ਮੈਂ ਕਹਾਂ ਹਨਾ, ਅਜੇ ਤੱਕ ਵਧਾਈਆਂ ਵੀ ਨਹੀਂ ਪੂਰੀਆਂ ਕਰਕੇ ਆਇਆ ਹੋਇਆ।
ਹਾਂ, ਬਸ ਵਧਾਈਆਂ ਵਾਲੇ 'ਚ ਹੀ ਚੱਲਿਆ ਹੈ, ਮੰਨ ਲਓ ਤੁਸੀਂ ਵੀ ਗੇੜੇ ਫੇੜੇ ਮਾੜੇ ਮੋਟੇ ਬਸ ਉੱਥੇ ਹੀ ਚੱਲਿਆ ਟਰੈਕਟਰ ਦੀ।
ਠੀਕ ਹੈ ਬਾਈ ਜੀ। ਠੀਕ ਹੈ ਜੀ।
ਬਾਕੀ ਇਕੱਲੀ ਇਦਾਂ ਨਹੀਂ ਵੀ ਇੰਨਾ ਚੱਲਿਆ ਹੈ, ਇਹਦੀ ਤਸੱਲੀ ਫੁੱਲ ਹੈ। ਅਗਲਾ ਏਜੰਸੀ ਲਿਜਾ ਕੇ ਰਿਕਾਰਡ ਚੈੱਕ ਕਰਾ ਲੇ, ਕਿਸੇ ਵੀ ਤਰ੍ਹਾਂ ਦੀ ਕੋਈ ਵੀ, ਜਿਵੇਂ ਬੰਦੇ ਦਾ ਮਨ ਖੜਦਾ ਉਵੇਂ ਖੜਾ ਕੇ ਫੇਰ ਆਪਣਾ ਡੀਲ ਕਰ ਲੇ। ਟਾਇਰ ਟੂਰ ਸਾਰੇ ਤੁਹਾਨੂੰ ਚੈੱਕ ਕਰਾ ਦਿੰਦੇ, ਸਾਰਾ ਕੁਝ ਨਾਲ ਦਾ।
ਲੈ ਬਾਈ ਜੀ, ਜਿਵੇਂ ਆਪਾਂ ਕਹਿੰਦੇ ਬਾਈ ਜੀ, ਹਜੇ ਰਬੜਾਂ ਵੀ ਪੂਰੀਆਂ ਵੀ ਨਹੀਂ ਹੈਗੀਆਂ। ਬਾਕੀ ਜਿੰਨਾ ਬਾਈ ਨੇ ਕਹਿਤਾ।
ਹਾਂਜੀ ਹਾਂ, ਮਾਰ ਕੇ ਵੀ ਚੈੱਕ ਕਰਾ ਸਕਦੇ ਆ। ਮਤਲਬ ਜਿਹੜੀ ਗੱਲ ਆਪਾਂ ਕਹਿ ਦਾਂਗੇ ਉਹ ਪਹਿਲਾਂ ਚੈੱਕ ਕਰਾਵੇ ਅਗਲਾ, ਸੌ ਰੁਪਏ ਸਾਈ ਕਰ ਜੇ ਆਪਣਾ ਟਰੈਕਟਰ ਲੈ ਜੇ, ਜਾ ਕੇ ਤਸੱਲੀ ਫੁੱਲ ਕਰਾ ਲੇ।
ਠੀਕ ਹੈ ਜੀ।
ਜੇ ਕੋਈ ਮੰਨ ਲਓ ਸਾਡੀ ਗੱਲ 'ਚ ਫਰਕ ਨਹੀਂ ਕਿ ਸਾਡਾ ਟਰੈਕਟਰ ਭੇਜ ਦੇ, ਅਦਰਵਾਈਜ਼ ਨਹੀਂ ਪੇਮੈਂਟ ਅਗਲਾ ਦੇ ਕੇ ਮੰਨ ਲਓ ਆਪਦੇ ਡਾਕੂਮੈਂਟ ਲਿਆ ਸਕਦਾ।
ਠੀਕ ਹੈ।
ਤੇ ਪਿੱਛੋਂ ਪਾਸੋਂ ਜੇ ਪੀਟੀਓ ਕਵਰ ਵੀ ਮੰਨ ਕੇ ਚੱਲੋ, ਇਹਦਾ ਇੱਧਰ ਦਿਖਾ ਸਕਦੇ ਹੋ ਤੁਸੀਂ, ਖੁੱਲਿਆ ਨਹੀਂ ਟਰੈਕਟਰ ਦਾ ਪਿੱਛੋਂ।
ਠੀਕ ਆ ਬਾਈ ਜੀ। ਲੈ ਬਾਈ ਜੀ।
ਹਾਂ, ਪੀਟੀਓ ਕੈਪ ਹਜੇ ਉਤਰਿਆ ਨਹੀਂ ਨਾਲ, ਮਤਲਬ ਇਹ ਯੂਜ਼ ਨਹੀਂ ਹੋਇਆ ਕਿਸੇ ਵੀ ਤਰ੍ਹਾਂ ਦਾ ਕੰਮ 'ਚ।
ਠੀਕ ਹੈ ਜੀ। ਆਪਾਂ ਇੱਕ ਗੱਲ ਕਹਿ ਸਕਦੇ ਨਾ ਬਾਈ, ਏਜੰਸੀ 'ਚ ਖੜਾ ਨਾ ਇੱਕ ਤਰ੍ਹਾਂ ਦਾ।
ਹਾਂਜੀ ਹਾਂ ਹਾਂ, ਏਜੰਸੀ ਵਾਲੀ ਹੀ ਕੰਡੀਸ਼ਨ ਹੈ ਟਰੈਕਟਰ ਦੀ ਇਹਦੀ ਜੀ।
ਠੀਕ ਆ ਜੀ।
ਤੇ ਬਾਕੀ ਇਹ ਪਹਿਲਾਂ ਵਾਲਾ ਮਾਡਲ ਆਪਣਾ ਪਚਵੰਜਾ ਪਾਵਰ ਵਾਲਾ, ਹੁਣ ਇਹ ਟਰੈਕਟਰ ਆ ਰਿਹਾ ਹੈਗਾ ਆਪਣਾ ਪੰਜਾਹ ਐਚ ਪੀ ਤੋਂ ਵੀ ਥੱਲੇ ਕਰਤਾ ਜੀ ਇਹ ਟਰੈਕਟਰ।
ਠੀਕ ਆ ਜੀ। ਵੀ ਮਤਲਬ ਬੰਦ ਹੋ ਗਿਆ ਜੀ।
ਹਾਂ, ਮਤਲਬ ਇਹ ਬੰਦ ਹੋ ਗਿਆ ਮਾਡਲ, ਆ ਰਹੇ ਨੇ ਮਤਲਬ ਜੇ ਤਾਂ ਸੀ ਆਰ ਡੀ ਚ ਆ ਰਹੇ ਨੇ ਇੰਨੀ ਪਾਵਰ ਵਾਲੇ, ਜਾਂ ਫਿਰ ਇਹਨਾਂ ਦਾ ਮੰਨ ਲਓ ਵੀ ਜਿਹੜੀ ਕਾਪੀ ਉਹ ਸੰਤਾਲੀ ਅਠਤਾਲੀ ਪੰਜਾਹ ਤੋਂ ਥੱਲੇ ਬਣਦੀ ਹੈ ਜੀ।
ਠੀਕ ਆ ਜੀ। ਠੀਕ ਆ ਬਾਈ ਜੀ।
ਹਾਂਜੀ ਹਾਂ,
ਤੇ ਲਓ ਬਾਈ ਜੀ, ਬਾਕੀ ਕੰਡੀਸ਼ਨ ਚੈੱਕ ਕਰ ਲਓ। ਬਾਈ ਕਹਿੰਦਾ ਇੱਕ ਨੰਬਰ ਕੰਮ ਹੈਗਾ, ਬਾਕੀ ਵਿਸ਼ਵਾਸਯੋਗ ਕੰਮ ਆ ਬਾਈ ਜੀ।
ਬਾਕੀ ਸਾਰੇ ਮਾਰ ਕੇ ਚੈੱਕ ਕਰ ਲਓ। ਬਾਕੀ ਫਿਰ ਵੀ ਜਿਵੇਂ ਵੀ ਤੁਹਾਡਾ ਮਨ ਤਸੱਲੀ ਕਰਦਾ ਹੋਇਆ ਬੰਦੇ ਦਾ, ਕਿਸੇ ਵੀ ਡਾਊਟ ਹੋਇਆ ਕਲੀਅਰ ਡਾਊਟ ਕਰਕੇ ਫੇਰ ਆਪਣੇ ਨਾਲ ਸੌਦਾ ਕਰ ਸਕਦਾ ਟਰੈਕਟਰ ਦਾ।
ਠੀਕ ਆ ਜੀ। ਠੀਕ ਹੈ ਜੀ। ਕਿੰਨੇ ਮਾਡਲ ਆ ਬਾਈ ਜੀ?
ਇਹ ਵੀਹ ਮਾਡਲ ਹੈ ਜੀ, ਬਾਰ੍ਹਵੇਂ ਮਹੀਨੇ ਦਾ ਲਾਸਟ ਦਾ।
ਠੀਕ ਹੈ ਜੀ। ਲੈ ਬਾਈ ਜੀ, ਦੋ ਹਜ਼ਾਰ ਚੌਵੀ ਚੜ ਗਿਆ। ਤੇ ਜਿਵੇਂ ਆਪਾਂ ਕਹਦੇ ਬਾਈ ਜੀ, ਏਜੰਸੀ ਵਾਲਿਆਂ ਦਾ ਪੁਰਾਣਾ ਟਰੈਕਟਰ ਕਈ ਵਾਰ ਪਿਛਲੇ ਸੈੱਡ ਚ ਲਿਜਾ ਕੇ ਖੜਾ ਦਿੰਦੇ ਨੇਗੇ, ਉਹ ਕੰਮ ਹੈ ਇਹਦਾ ਤਾਂ।
ਹਾਂ ਹਾਂ, ਬਸ ਉਹ ਉਵੇਂ ਹੀ ਹੈ, ਮੰਨ ਲਓ ਕੋਈ ਪਾਰਟੀ ਨੇ ਲੈ ਲਿਆ, ਉਸ ਤੋਂ ਬਾਅਦ ਮੰਨ ਲਓ ਬਸ ਥੋੜਾ ਬਹੁਤੀ ਉਹਨਾਂ ਨੇ ਮੰਨ ਲਓ ਇੱਕ ਅੱਧੀ ਵਾਰ ਤਾਂ ਉਹ ਕਹਿੰਦੇ ਸੀ ਹਲ ਪਾਏ ਹੋਣਗੇ ਜਾਂ ਤੋਰਾ ਫੇਰਾ ਕਰਿਆ ਇਹਦੇ ਨਾਲ।
ਠੀਕ ਹੈ ਜੀ। ਤੇ ਕੀ ਡਿਮਾਂਡ ਆ ਬਾਈ ਜੀ ਇਹਦੀ? ਜਾਇਜ਼ ਜਿਹਾ ਰੇਟ ਦੱਸਿਓ ਹੁਣ।
ਇਹ ਮਤਲਬ ਇਹਦੇ ਜਮੀ ਮਤਲਬ ਜਾਇਜ਼ ਰੇਟ ਹੈ ਟਰੈਕਟਰ ਦਾ ਜੀ, ਨੌ ਲੱਖ ਨੱਬੇ ਹਜ਼ਾਰ ਰੁਪਏ ਜੀ। ਬਾਕੀ ਮਾਣ ਤਾਣ ਜਿੰਨਾ ਕੁ ਮਤਲਬ ਕਰਦੇ ਕਰ ਸਕਦੇ ਹੋ ਆਪਾਂ, ਮੌਕੇ ਜੇ ਕੋਈ ਪਾਰਟੀ ਆਊਗੀ ਜ਼ਰੂਰ ਕਰਾਂਗੇ ਜੀ।
ਠੀਕ ਹੈ ਜੀ।
ਤੇ ਨਗਦ ਕੈਸ਼ ਦਾ ਟਰੈਕਟਰ ਹੈ ਜੀ।
ਨਗਦ ਕੈਸ਼ ਦਾ ਬਾਈ ਜੀ ਨੌ ਲੱਖ ਨੱਬੇ ਹਜ਼ਾਰ ਰੁਪਇਆ।
ਹੂੰ ਹੂੰ ਹਾਂਜੀ ਹਾਂਜੀ।
ਤੇ ਬਾਕੀ ਬਾਈ ਮਾਨ ਤਾਨ ਬਾਈ ਕਹਿੰਦਾ ਕਰ ਦਾਂਗੇ। ਠੀਕ ਹੈ ਬਾਈ ਜੀ। ਤੇ ਅੱਗੇ ਆ ਗਿਆ ਬਾਈ ਜੀ ਝੋਟਾ ਟਰੈਕਟਰ ਚੁਰੰਜਾ ਜ਼ੀਰੋ ਪੰਜ ਤੇ ਪੀਬੀ ਪੰਜ ਨੰਬਰ ਹੈ।
ਹਾਂਜੀ।
ਤੇ ਇਹਦਾ ਨੰਬਰ ਕਿੱਥੋਂ ਦਾ ਬਾਈ ਜੀ?
ਇਹਦਾ ਚੰਡੀਗੜ੍ਹ ਨੰਬਰ ਹੈ ਜੀ।
ਇਹਦਾ ਚੰਡੀਗੜ੍ਹ ਦਾ ਗਾ।
ਹਾਂਜੀ ਹਾਂ।
ਤੇ ਲਓ ਬਾਈ ਜੀ, ਇਹਦੇ ਵੀ ਚੈੱਕ ਕਰੋ ਕੰਡੀਸ਼ਨ। ਜਿਵੇਂ ਆਪਾਂ ਕਹਿੰਦੇ ਬਾਈ ਜੀ ਟਾਇਰ ਬਾਈ ਨੇ ਨਵੇਂ ਨਹੀਂ ਪਵਾਏ ਹੈਗੇ, ਨਾਲ ਦੇ ਟਾਇਰ ਨੇ।
ਨਾਲ ਦੇ ਟਾਇਰ ਹੈ ਜੀ, ਮਾਰਕਾ ਵੀ ਚੈੱਕ ਕਰ ਸਕਦੇ ਹੋ ਕੱਲੇ ਕੱਲੇ।
ਲੈ ਬਾਈ ਜੀ, ਮਾਰਕਾ ਵੀ ਚੈੱਕ ਕਰ ਸਕਦੇ ਹੋਗੇ।
ਇਹ ਤਿੰਨ ਸੌ ਘੰਟੇ ਦੇ ਕਰੀਬ ਚੱਲਿਆ ਟਰੈਕਟਰ ਜੀ।
ਠੀਕ ਹੈ ਜੀ। ਬਾਕੀ ਬਾਈ ਜੀ ਤੁਸੀਂ ਪੈਰਦਾਨਾਂ ਤੋਂ ਜੱਜ ਕਰ ਸਕਦੇ ਹੋਗੇ, ਪੂਰੇ ਸਾਫ਼ ਪਏ ਨੇਗੇ, ਨਵਾਂ ਟਰੈਕਟਰ ਹੈਗਾ। ਤੇ ਕਿੰਨੇ ਘੰਟੇ ਚੱਲੇ ਬਾਈ ਜੀ?
ਇਹ ਤਿੰਨ ਸੌ ਘੰਟਾ ਚੱਲਿਆ ਜੀ, ਮਾਰਕਾ ਚੈੱਕ ਕਰ ਲਓ, ਕੰਪਨੀ ਰਿਕਾਰਡ ਚੈੱਕ ਕਰਾ ਲਿਓ ਜੀ ਜਾ ਕੇ।
ਠੀਕ ਹੈ ਜੀ, ਤਿੰਨ ਸੌ ਘੰਟਾ ਕੰਪਨੀ ਰਿਕਾਰਡ ਬਾਈ ਜੀ। ਠੀਕ ਹੈ ਜੀ। ਤੇ ਜੇ ਬਾਈ ਜੀ ਤੁਸੀਂ ਨਵਾਂ ਲੈਣ ਜਾਓਗੇ, ਜਿਵੇਂ ਆਪਾਂ ਕਹਦੇ ਬਾਈ ਜੀ ਆਹ ਸੈਂਸਰੀ ਤੇ ਵੇਟ ਵਗੈਰਾ ਟਾਇਰਾਂ ਵਾਲੇ ਨਹੀਂ ਲੱਗਦੇ।
ਹਾਂ, ਇਹ ਅਲੱਗ ਮਿਲ ਲੈਣੇ ਪੈਂਦੇ, ਹਾਂਜੀ, ਇਹ ਬਾਅਦ ਚ ਲੱਗਦੇ ਆ ਮੰਨ ਲਓ ਆਪਾਂ ਨੂੰ।
ਠੀਕ ਹੈ ਜੀ। ਚਲੋ ਬਾਈ, ਬਾਕੀ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ, ਪੂਰਾ ਕੁੱਕ ਪਿਆ ਜੇ, ਚਿੱਟਾ ਚੋਟਾ ਵਗੈਰਾ ਵੀ ਨਾਲ ਦੀ ਪਈ ਨੇ। ਤੇ ਮਾਡਲ ਬਾਈ ਜੀ?
ਮਾਡਲ ਇੱਕੀ ਹੈ ਜੀ ਇਹ, ਲਾਸਟ ਦਾ, ਬਾਈ ਦੀ ਕਾਪੀ ਇਹਦੀ, ਨਗਦ ਕੈਸ਼ ਦੀ ਇਹ ਰੇਟਰ ਜੀ।
ਠੀਕ ਹੈ ਜੀ। ਠੀਕ ਹੈ ਜੀ, ਕਹਿ ਕੇ ਇੱਕੀ ਦਵਾਂਗੇ।
ਹਾਂ, ਇੱਕੀ ਮਾਡਲ ਹੀ ਹੈ ਜੀ, ਇੱਕੀ ਚ ਨਿਕਲਿਆ, ਮਤਲਬ ਲਾਸਟ ਤੇ ਨਿਕਲਿਆ।
ਠੀਕ ਹੈ ਜੀ। ਤੇ ਲਓ ਬਾਈ ਜੀ, ਤੇ ਕੀ ਡਿਮਾਂਡ ਆ ਬਾਈ ਜੀ ਇਹਦੀ?
ਡਿਮਾਂਡ ਇਹਦੀ ਬਾਰਾਂ ਲੱਖ ਚਾਲੀ ਹਜ਼ਾਰ ਰੁਪਏ।
ਬਾਰਾਂ ਲੱਖ ਚਾਲੀ ਹਜ਼ਾਰ ਰੁਪਇਆ ਤੇ ਮਾਨਤਾਨ ਹੋ ਜਾਊਗਾ।
ਚਾਲੀ ਹਜ਼ਾਰ।
ਤੇ ਰੰਗ ਪੇਂਟ ਦਾ ਬਾਈ ਜਿੰਨਾ ਹੈਗਾ ਸਾਰਾ
ਹਾਂ ਹਾਂ, ਸਾਰਾ ਓਰੀਜਨਲ ਚੈੱਕ ਕਰਾ ਲੇ ਬੰਦਾ ਜਿੱਥੇ ਮਰਜ਼ੀ, ਤਸੱਲੀ ਹੋ।
ਠੀਕ ਹੈ ਜੀ। ਕੰਪਨੀ ਰਿਕਾਰਡ ਚੱਲਿਆ ਬਾਈ, ਜਿੱਥੋਂ ਮਰਜ਼ੀ ਜਾ ਕੇ ਤਸੱਲੀ ਕਰਕੇ ਟਰੈਕਟਰ ਲਿਜਾ ਸਕਦੇ ਹੋ।
ਹੂੰ ਹੂੰ
ਜਿਵੇਂ ਕਹਿੰਦੇ ਬਾਈ ਜੀ ਐਮ ਆਰ ਐਫ ਦੇ ਹਜੇ ਮਾਰਕਾ ਵੀ ਉਦਾਂ ਹੀ ਖੜਾ ਗਾ। ਤੇ ਬਾਕੀ ਤੁਸੀਂ ਚੈੱਕ ਵੀ ਕਰ ਲਓ। ਠੀਕ ਹੈ ਬਾਈ ਜੀ। ਤੇ ਲੋਨ ਵਗੈਰਾ ਵੀ ਹੋ ਜੂ ਬਾਈ ਜੀ, ਟਰੈਕਟਰ ਵੀ ਕੱਟਿਆ ਜਾਊਗਾ।
ਹਾਂਜੀ ਹਾਂ, ਉਹ ਕੱਟੇ ਜਾਓ।
ਠੀਕ ਹੈ ਜੀ। ਤੇ ਅੱਗੇ ਹੈਗਾ ਬਾਈ ਜੀ ਅਰਜਨ। ਅਰਜਨਾਂ ਦਾ ਬਾਈ ਨੇ ਅੱਜ ਮੈਂ ਕਹਿੰਦਾ ਢੇਰ ਹੀ ਲਾ ਰੱਖਿਆ ਹੈਗਾ।
ਹਾਂਜੀ,
ਤੇ ਲਓ ਬਾਈ ਜੀ ਅਗਲਾ ਅਰਜਨ ਤੇ
ਇਹ ਪੰਜ ਸੌ ਪਚਵੰਜਾ ਜੀ ਅਰਜਨ, ਸੈਂਟਰ ਗੀਅਰ ਚ ਇਹ ਵਧੀਆ ਡਿਮਾਂਡ ਚ ਰਹਿੰਦਾ ਟਰੈਕਟਰ ਜੀ, ਸਤਾਰਾਂ ਮਾਡਲ।
ਸੈਂਟਰ ਗੇਅਰ ਚ। ਤੇ ਜਿਵੇਂ ਬਾਈ ਜੀ ਕਹਿੰਦੇ ਨੇ ਕਿ ਸੈਂਟਰ ਗੇਅਰ ਦਾ ਖਰਚਾ ਥੋੜਾ ਜਿਹਾ ਘੱਟ ਆ ਨਾ ਦੂਜੇ ਟਰੈਕਟਰ ਨਾਲੋਂ।
ਹਾਂ, ਬਸ ਇਹਨੂੰ ਪਸੰਦ ਜ਼ਿਆਦਾ ਕਰਦੇ ਨੇ ਜੀ ਲੋਕ।
ਠੀਕ ਆ ਜੀ। ਤੇ ਲਓ ਬਾਈ ਜੀ, ਤੇ ਜੇ ਟਾਇਰ ਟੱਪਿਆਂ ਦੀ ਗੱਲ ਕਰੀਏ ਬਾਈ ਜੀ,
ਨਾਲ ਦੇ ਟਾਇਰ ਹੀ ਸੱਤਰ ਕੁ ਪੈਸੇ ਟਰੈਕਟਰ ਦੇ ਦੇ।
ਠੀਕ ਨਾਲ ਦੇ ਟਾਇਰ ਨੇ ਬਾਈ ਜੀ, ਤੁਸੀਂ ਜੱਜ ਵੀ ਕਰ ਸਕਦੇ ਹੋ, ਨਾਲ ਦੇ ਟਾਇਰ ਨੇਗੇ। ਤੇ ਕਿੰਨੇ ਘੰਟੇ ਚੱਲੇ ਬਾਈ ਜੀ ਫਿਰ ਇਹ?
ਇਹ ਦੋ ਹਜ਼ਾਰ ਘੰਟਾ ਚੱਲਿਆ ਜੀ,
ਹੈ ਬਾਈ ਜੀ ਦੋ ਹਜ਼ਾਰ ਘੰਟਾ ਕੰਪਨੀ ਰਿਕਾਰਡ ਚੱਲਿਆ। ਜੇ ਮਾਡਲ ਦੀ ਗੱਲ ਕਰੀਏ ਬਾਈ ਜੀ, ਤਾਂ ਵੀ ਸਤਾਰਾਂ ਮਾਡਲ, ਰੰਗ ਪੇਂਟ ਦਾ ਜੀ।
ਸਤਾਰਾਂ ਮਾਡਲ ਹੈ ਜੀ, ਸਾਰਾ ਓਰੀਜਨਲ ਹੈ ਜੀ। ਮਾੜਾ ਮੋਟਾ ਪੇਂਟ ਜਿਵੇਂ ਹਿੱਸੇ ਤੇ ਉਰੇ ਹੋਇਆ ਜਿਹਦੇ ਉੱਪਰ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਇੱਥੇ ਉਹਨਾਂ ਕਈ ਵਾਰ ਟੋਚਨ ਟਾਚਨ ਪਾ ਕੇ ਝਰੀਟਾਂ ਜਿਹੀਆਂ ਪਾ ਦਿੰਦੇ ਆ।
ਤੇ ਲਓ ਬਾਈ ਜੀ, ਠੀਕ ਹੈ ਜੀ। ਤੇ ਸ਼ੋਅ ਤਾਂ ਮੈਨੂੰ ਲੱਗਦਾ ਅਗਲੇ ਨੇ ਲਾ ਕੇ ਕੰਮ ਲਿਆ ਹੋਇਆ ਨਾ।
ਹਾਂ, ਸਾਰਾ ਸੋ ਹਾਂ ਹਾਂ ਸੋ ਓਰੀਜਨਲ ਨਾਲ ਹੀ ਸੋ ਵੈਸੇ ਚੱਲੇ ਠੀਕ ਹੈ ਰੇਟ।
ਠੀਕ ਹੈ ਜੀ। ਤੇ ਇਹਦੀ ਕੀ ਡਿਮਾਂਡ ਆ ਬਾਈ ਜੀ?
ਇਹਦੀ ਚਾਰ ਲੱਖ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਹੈ ਜੀ।
ਠੀਕ ਹੈ ਜੀ, ਚਾਰ ਲੱਖ ਪਚਾਨਵੇਂ ਹਜ਼ਾਰ ਰੁਪਇਆ।
ਪਚਾਨਵੇਂ।
ਬਾਡੀ ਲਾਈਨ ਦਾ ਬਾਈ ਕਹਿੰਦਾ ਪੂਰਾ ਕੋਕਾ ਪਿਆ ਹੈਗਾ।
ਹਾਂ,
ਲਓ ਬਾਈ ਚੈੱਕ ਕਰੋ ਕੰਡੀਸ਼ਨ। ਤੇ ਪੰਜਾਬ ਨੰਬਰ ਫਸਟ ਕੁਆਲਿਟੀ ਦੇ ਬਾਈ ਜੀ।
ਪੰਜਾਬ ਨੰਬਰ ਹੈ ਜੀ। ਹਾਂਜੀ, ਫਸਟ ਕੁਆਲਿਟੀ।
ਤੇ ਅੱਗੇ ਹੈਗਾ ਬਾਈ ਜੀ ਇਹ ਵੀ ਅਰਜਨ ਪੰਜ ਸੌ ਪਚਵੰਜਾ ਸਤਵੰਜਾ ਐਚ ਪੀ ਚ, ਸਾਈਡ ਗੇਅਰ ਵਾਲਾ।
ਸਤਵੰਜਾ ਐਚ ਪੀ ਜੀ ਹੁੰਦਾ ਜੀ, ਸਾਈਡ ਗੀਅਰ ਵਾਲਾ ਜੀ।
ਲੈ ਬਾਈ ਜੀ ਇਹ ਵੀ ਚੈੱਕ ਕਰੋ, ਝੋਟੇ ਗੇਅਰ ਵਾਲਾ ਗਿਆ। ਤੇ ਮਾਡਲ ਦੀ ਗੱਲ ਕਰੀਏ ਬਾਈ ਜੀ,
ਹਾਂਜੀ, ਇਹ ਪੰਦਰਾਂ ਮਾਡਲ।
ਮਾਡਲ ਜੀ? ਲਓ ਬਾਈ ਜੀ, ਪੰਦਰਾਂ ਮਾਡਲ ਹੈਗਾ। ਜੇ ਟਾਇਰ ਟੱਪੇ ਦੀ ਗੱਲ ਕਰੀਏ?
ਟਾਇਰ ਇਹਦੇ ਦੁਬਾਰਾ ਦੇ ਨਹੀਂ, ਸੋਲਾਂ ਦੇ ਪਵਾਏ ਹੋਏ ਪਾਰਟੀ ਦੇ।
ਠੀਕ ਹੈ ਜੀ, ਸੋਲਾਂ ਦੇ ਟਾਇਰ ਨੇਗੇ। ਕਿੰਨੇ ਕੁ ਪੈਸੇ ਪਏ ਨੇ ਬਾਈ ਜੀ?
ਅੱਸੀ ਪਚਾਸੀ ਪੈਸੇ ਹੈ ਜੀ।
ਲਓ ਬਾਈ ਜੀ, ਅੱਸੀ ਪਚਾਸੀ ਪੈਸੇ ਟਾਇਰ ਪਏ ਨੇਗੇ। ਬਾਕੀ ਤੁਸੀਂ ਕੰਡੀਸ਼ਨ ਚੈੱਕ ਕਰ ਸਕਦੇ ਹੋਗੇ, ਪੂਰਾ ਕੋਕਾ ਪੀਸ ਹੈਗਾ ਟਰੈਕਟਰ। ਇੰਜਨ ਗੇਅਰ ਦਾ ਬਾਈ ਜੀ?
ਜਮਾ ਓਕੇ ਜੀ, ਤਸੱਲੀ ਕਰਕੇ ਇੱਥੇ ਬਾਹ ਬਾਹ ਕੇ ਵੀ ਮੰਨ ਲਓ ਚੈੱਕ ਕਰ ਸਕਦਾ ਬੰਦਾ ਆਪਣੇ ਕੋਲ ਆ ਕੇ।
ਠੀਕ ਹੈ ਜੀ।
ਹਾਂਜੀ ਹਾਂ।
ਚਲੋ ਬਾਈ ਜੀ, ਓਕੇ ਰਿਪੋਰਟ 'ਚ ਪਿਆ ਟਰੈਕਟਰ। ਤੇ ਬਾਕੀ ਬਾਈ ਜੀ ਇੱਕ ਨੰਬਰ ਕੰਮ ਆ ਬਾਈ ਦਾ। ਤੇ ਕੀ ਡਿਮਾਂਡ ਆ ਬਾਈ ਜੀ ਇਹਦੀ?
ਡਿਮਾਂਡ ਇਹਦੀ ਚਾਰ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ ਹੈ ਜੀ ਟਰੈਕਟਰ ਦੀ।
ਠੀਕ ਹੈ ਜੀ। ਤੇ ਪਾਵਰ ਪਲੱਸ ਵਾਲਾ ਆ ਗਿਆ ਬਾਈ ਜੀ।
ਹਾਂਜੀ ਹਾਂ, ਡਿਸਟ੍ਰੀਬਿਊਟਰ ਚ ਆ ਗਏ ਜੀ, ਡਿਸਟ੍ਰੀਬਿਊਟਰ ਵੀ ਲੱਗਿਆ।
ਬਾਕੀ ਫੁੱਲ ਫੀਚਰ। ਠੀਕ ਹੈ ਜੀ। ਤੇ ਅੱਗੇ ਹੈਗਾ ਬਾਈ ਜੀ ਐਸਰ। ਜੇ ਇਹ ਬਾਈ ਜੀ ਇਦਾਂ ਦਾ ਟਰੈਕਟਰ ਹੈਗਾ ਘੱਟ ਖਰਚੇ ਦਾ, ਟਰਾਲੀ ਕੱਪੇ ਨੂੰ ਜਿਵੇਂ ਆਪਾਂ ਕਹਦੇ ਪੱਟੇ ਵਾਲੇ।
ਜਿਹੜੇ ਮਰਜ਼ੀ ਕੰਮ ਤੇ ਲਾ ਲਓ ਜੀ ਇਹਨੂੰ, ਰੀਪਰ ਤੇ ਲਾ ਲਓ, ਹੁਣ ਰੀਪਰ ਦਾ ਮੰਨ ਲਓ ਟਾਈਮ ਆਉਂਦਾ ਮੂਹਰੇ, ਮੰਨ ਲਓ ਜਿਹੜੇ ਵੀ ਆਪਾਂ ਮੰਨ ਲਓ ਖੇਤੀਬਾੜੀ ਦਾ ਕੋਈ ਵੀ ਕੰਮ ਹੈ, ਕਿਤੇ ਵੀ ਲਾਓ, ਹਰੇਕ ਥਾਂ ਫਿੱਟ ਆਉਂਦਾ ਟਰੈਕਟਰ ਜੀ ਇਹ।
ਠੀਕ ਹੈ ਜੀ। ਹਾਂਜੀ,
ਖਰਚੇ ਪੱਖੋਂ ਹਰੇਕ ਟਰੈਕਟਰ ਨੂੰ ਖਰਚਾ ਘੱਟ ਹੈ ਜੀ ਇਹਦਾ।
ਠੀਕ ਹੈ ਜੀ। ਲੈ ਬਾਈ, ਖਰਚਾ ਬਾਈ ਕਹਿੰਦਾ ਪੂਰਾ ਘੱਟ ਹੈਗਾ। ਤੇ ਬਸ ਇੱਕ ਜਿਵੇਂ ਕਹਦੀਏ ਬਾਈ ਜੀ, ਸੋ ਪੱਖੋਂ ਮਾਰ ਖਾਂਦਾ ਗਾ, ਜੇ ਤੇਲ ਕੱਪੇ ਨੂੰ ਸਾਰਿਆਂ ਨੂੰ ਬੈਸਟ ਟਰੈਕਟਰ ਇਹੀ ਹੈ।
ਹਾਂ ਹਾਂ, ਬਹੁਤ ਵਧੀਆ ਟਰੈਕਟਰ ਜੀ।
ਠੀਕ ਹੈ ਜੀ।
ਤੇ ਵਿੱਚ ਕੁਛ ਆਪਣੇ ਏਰੀਏ 'ਚ ਥੋੜ੍ਹੀ ਡਿਮਾਂਡ ਘੱਟ ਹੈ ਜੀ, ਵਿੱਚ ਏਰੀਏ 'ਚ ਬਹੁਤ ਪਸੰਦ ਕਰਦੇ ਨੇ ਲੋਕ ਇਹਨੂੰ ਜੀ। ਹਰਿਆਣੇ ਹਰੂਣੇ 'ਚ ਹਾਂਜੀ ਹਾਂਜੀ, ਇਹ ਜ਼ਿਆਦਾ ਚੱਲਦਾ ਜੀ ਟਰੈਕਟਰ ਦਾ।
ਹਾਂਜੀ, ਜਿਵੇਂ ਆਪਾਂ ਕਹਿ ਦਈਏ ਇੱਧਰ ਹਰਿਆਣਾ ਏਰੀਆ ਕਰਨੀ, ਇਹੀ ਵੱਧ ਚੱਲਦਾ ਜੀ। ਠੀਕ ਹੈ ਜੀ। ਕਿੰਨੇ ਮਾਡਲ ਆ ਬਾਈ ਜੀ?
ਇਹ ਇੱਕੀ ਮਾਡਲ ਹੈ ਜੀ।
ਇਹ ਵੀ ਇੱਕੀ ਮਾਡਲ ਹੈ। ਜੇ ਟਾਇਰਾਂ ਦੀ ਗੱਲ ਕਰੀਏ ਵੀ ਨਾਲ ਦੇ ਤਾਂ?
ਟਾਇਰ ਨਾਲ ਦੇ, ਸਾਰਾ ਕੁਝ ਨਾਲ ਦਾ, ਕੋਈ ਖੁੱਲਿਆ ਖੁੱਲਿਆ ਨਹੀਂ ਕਿਤੋਂ ਵੀ ਟਰੈਕਟਰ।
ਠੀਕ ਹੈ ਜੀ। ਚਲੋ ਬਾਈ ਜੀ, ਹਜੇ ਤੱਕ ਬਾਈ ਕਹਿੰਦਾ ਧੋਤਾ ਧਾਤਾ ਵੀ ਨਹੀਂ ਹੈਗਾ ਜੇ।
ਹੂੰ, ਬਾਈ ਖੜਾ ਜੀ ਉਰੇ ਬਸ,
ਲਓ ਬਾਈ ਜੀ, ਬਾਕੀ ਤੁਸੀਂ ਚੈੱਕ ਵੀ ਕਰ ਲਓ, ਰੇਤਾ ਰੂਤਾ ਵੀ ਉਵੇਂ ਪਿਆ ਹੈਗਾ, ਜੇ ਧੋ ਕੇ ਕੰਪਨੀ ਰਿਕਾਰਡ ਵਾਲਾ ਬਣ ਜਾਊਗਾ।
ਨਵਾਂ ਬਣ ਜੂ ਟਰੈਕਟਰ ਜੀ ਜਮਾਂ।
ਠੀਕ ਹੈ ਜੀ। ਕੀ ਡਿਮਾਂਡ ਆ ਬਾਈ ਜੀ ਇਹਦੀ?
ਇਹਦੀ ਪੰਜ ਲੱਖ ਪੈਂਹਠ ਹਜ਼ਾਰ ਰੁਪਏ ਡਿਮਾਂਡ ਹੈ ਜੀ। ਇੱਕੀ ਮਾਡਲ ਟਰੈਕਟਰ ਹੈ, ਡਿਸਟ੍ਰੀਬਿਊਟਰ 'ਚ ਹੈ, ਪੰਜਾਬ ਨੰਬਰ ਹੈ ਜੀ ਇਹ।
ਠੀਕ ਹੈ ਜੀ। ਦੂਜੇ ਟਰੈਕਟਰ ਨਾਲ ਹੋ ਜੂ ਡੇਢ ਦੋ ਲੱਖ ਰੁਪਏ ਦਾ ਫਾਇਦਾ ਨਵੇਂ ਨੂੰ।
ਹਾਂ, ਫਾਇਦਾ ਹੀ ਹੈ ਜੀ। ਹੁਣ ਜੇ ਮੰਨ ਲਓ ਸਵਰਾਜ ਕੋਈ ਵੀ ਲੈਂਦੇ ਆਪਾਂ ਟਰੈਕਟਰ, ਇੱਕੀ ਮਾਡਲ ਸਾਢੇ ਛੇ ਤੋਂ ਪਲੱਸ ਆਉਂਦਾ ਜੀ, ਤੇ ਕੰਮ ਨੂੰ ਇਹ ਵਧੀਆ ਟਰੈਕਟਰ ਹੈ ਪੂਰਾ।
ਹਾਂਜੀ, ਠੀਕ ਹੈ ਜੀ। ਕੰਮ ਨੂੰ ਝੋਟਾ ਹੀ ਹੈਗਾ।
ਹਾਂ ਹਾਂ ਹਾਂ, ਕੰਮ ਨੂੰ ਜਿਹੜੇ ਮਰਜ਼ੀ ਟਰੈਕਟਰ ਦਾ ਮੁਕਾਬਲਾ ਕਰਾਈ ਜਾਓ।
ਠੀਕ ਹੈ। ਜੇ ਟਾਇਰਾਂ ਦੀ ਗੱਲ ਕਰੀਏ ਵੀ ਨਾਲ ਦੇ ਅੱਗੇ, ਚਾਲ ਚਲਾਵੇ ਦੀ ਗੱਲ ਕਰੀਏ ਕਿੰਨੇ ਘੰਟੇ ਚੱਲੇ?
ਨਾਲ ਜਮਾ ਓਕੇ, ਹਜ਼ਾਰ ਘੰਟੇ ਦੇ ਅੰਦਰ ਚੱਲਿਆ ਟਰੈਕਟਰ ਜੀ।
ਠੀਕ ਹੈ ਜੀ, ਹਜ਼ਾਰ ਘੰਟੇ ਦੇ ਅੰਦਰ ਅੰਦਰ ਚੱਲਿਆ ਜੀ।
ਹੂੰ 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 ਹਾਂਜੀ
ਚਲੋ ਬਾਈ ਜੀ, ਅਰਜਨ ਛੇ ਸੌ ਪੰਜ, ਇਹਦੀ ਵੀ ਕੰਡੀਸ਼ਨ ਚੈੱਕ ਕਰੋ।
ਹਾਂਜੀ ਹਾਂ, ਇਹ ਨਵਾਂ ਹੀ ਹੈ ਟਰੈਕਟਰ ਜੀ, ਮੰਨ ਲਓ ਤੇਈ ਮਾਡਲ ਹੀ ਹੈ ਜੀ ਟਰੈਕਟਰ ਇਹ।
ਤੇ ਠੀਕ ਆ ਜੀ।
ਹਾਂਜੀ ਹਾਂਜੀ।
ਟਾਇਰ ਇਹਦੇ ਦੁਬਾਰੇ ਦੇ ਨੇ ਕਿ ਨਾਲ ਦੇ?
ਨਹੀਂ ਨਹੀਂ, ਨਾਲ ਦੇ ਜੀ। ਹਾਂ
ਤੇ ਫਰੰਟ ਬਾਈ ਜੀ ਸ਼ੌਂਕ ਨੂੰ ਰੇਡੀਅਲ ਪਾਏ ਹੋਏ ਨੇਗੇ।
ਹਾਂਜੀ ਹਾਂ, ਗੋਲ ਜੇ ਮਤਲਬ ਹੁਣ ਡਿਜ਼ਾਈਨ ਜਿਹਾ ਚੱਲਦੇ ਨੇ, ਬਸ ਉਹੋ ਜਿਹੇ ਪਵਾ ਲੈਂਦਾ ਅਗਲਾ ਜੀ।
ਠੀਕ ਆ ਜੀ। ਤੇ ਚੌਕੜਾ ਜੇ ਕਹਿੰਦਾ ਕਦੇ ਜਿਵੇਂ ਕਹਦੇ ਆਪਾਂ ਸਾਰਿਆਂ ਦਾ ਮਾਰਕਾ ਖੜਾ ਗਾ ਬਾਈ ਜੀ।
ਹੂੰ।
ਲਓ ਬਾਈ, ਚੈੱਕ ਕਰੋ, ਓਰੀਜਨਲ ਦੀ ਬਾਈ ਜੀ ਗਾਰੰਟੀ ਇਹਦੀ ਵੀ।
ਹਾਂਜੀ ਹਾਂ, ਓਰੀਜਨਲ ਦੀ ਗਾਰੰਟੀ ਹੈ ਵੀਰੇ।
ਠੀਕ ਹੈ ਜੀ। ਤੇ ਲਓ ਬਾਈ ਜੀ, ਜਿਵੇਂ ਆਪਾਂ ਕਹਦੀਏ ਬਾਈ ਜੀ ਮਗਰਾਟਾ ਵਗੈਰਾ ਤਾਂ ਟੇਪ ਦਾ ਵਾਲਾ ਕਰਾਈ ਲੈਂਦਾ, ਵਿਚਾਲੇ ਵੀ ਬਾਈ ਟੇਪ ਕਰਵਾਈ ਬੈਠੇ ਨੇਗੇ। ਤੇ ਕੀ ਡਿਮਾਂਡ ਆ ਬਾਈ ਜੀ ਇਹਦੀ?
ਇਹਦੀ ਸੱਤ ਲੱਖ ਰੁਪਏ ਡਿਮਾਂਡ ਹੈ ਜੀ ਟਰੈਕਟਰ ਦੀ।
ਸੱਤ ਲੱਖ ਰੁਪਇਆ ਡਿਮਾਂਡ ਹੈਗੀ।
ਹਾਂਜੀ ਹਾਂ, ਇਹ ਸੱਠ ਪਾਵਰ ਦੀ ਕੈਟਾਗਰੀ ਵਾਲਾ ਟਰੈਕਟਰ ਹੈ ਜੀ। ਹੁਣ ਤਾਂ ਮਤਲਬ ਇਹ ਬੰਦ ਹੋ ਗਏ ਟਰੈਕਟਰ।
ਠੀਕ ਹੈ ਜੀ।
ਹਾਂ, ਹੁਣ ਇਹ ਪੀਪੀ ਚ ਆ ਰਹੇ ਨੇ ਛੋਟੀ ਪਾਵਰ ਚ।
ਠੀਕ ਹੈ ਜੀ। ਤੇ ਲਓ ਬਾਈ ਜੀ, ਬਾਕੀ ਕੰਡੀਸ਼ਨ ਤਾਂ ਓਕੇ। ਜੇ ਚਾਲ ਚਲਾਵੇ ਦੀ ਗੱਲ ਕਰੀਏ ਬਾਈ ਜੀ, ਕਿੰਨੇ ਜਮਾ ਨਵਾਂ।
ਡਿਸਟ੍ਰੀਬਿਊਟਰ ਚ ਜੀ ਟਰੈਕਟਰ ਨਵਾਂ ਟਰੈਕਟਰ ਜੀ, ਬਿਲਕੁਲ ਜਮਾ ਨਵਾਂ, ਕੋਈ ਦਿੱਕਤ।
ਮੈਨੂੰ ਲੱਗਦਾ ਬਾਈ ਏਜੰਸੀ ਵਾਲੇ ਤੁਹਾਨੂੰ ਫੜਾ ਜਾਂਦੇ ਨੇ ਪੁਰਾਣੇ ਟਰੈਕਟਰ।
ਹਾਂ ਬਸ ਜੀ, ਵਿੱਚ ਕੋਈ ਕਿਵੇਂ ਲੋਕਾਂ ਦਾ ਹਿਸਾਬ ਹੈ ਜੀ, ਲੈ ਲਿਆ ਚੀਜ਼ ਫਿਰ ਹੋਰ ਬਦਲ ਕੇ ਲੈ ਲੈਂਦੇ ਨੇ।
ਠੀਕ ਆ ਜੀ। ਲੈ ਬਾਈ ਜੀ, ਜਮਾ ਨਵਾਂ ਟਰੈਕਟਰ ਹੈਗਾ, ਬਾਈ ਕਹਿੰਦਾ ਸੱਤ ਲੱਖ ਰੁਪਏ ਡਿਮਾਂਡ ਹੈ ਜੀ।
ਸੱਤ ਲੱਖ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਲਓ ਬਾਈ ਜੀ, ਅੱਗੇ ਆ ਗਿਆ ਸਟੈਂਡਰਡ ਚਾਰ ਸੌ ਸੱਠ।
ਹਾਂਜੀ, ਚਾਰ ਸੌ ਸੱਠ ਇਹ ਪਹਿਲਾਂ ਵਾਲਾ ਇਹ ਸੱਠ ਕੈਟਾਗਰੀ ਦਾ ਜੀ।
ਕਿੰਨੇ ਹਾਰਸ ਪਾਵਰ ਚ ਆ ਜਾਂਦਾ ਬਾਈ ਜੀ ਇਹ? ਸੱਠ ਕੈਟਾਗਰੀ ਦਾ।
ਹੂੰ
ਚਲੋ ਬਾਈ ਜੀ, ਜਿਵੇਂ ਆਪਾਂ ਪਹਿਲਾਂ ਗੱਲ ਕਰੀ ਸੀਗੀ ਆਈਸਰ ਬਾਰੇ ਵੀ ਸੋ ਪੱਖੋਂ ਮਾਰ ਖਾਂਦਾ ਗਾ, ਇਹ ਵੀ ਇਦਾਂ ਦਾ ਟਰੈਕਟਰ ਹੈਗਾ, ਹੈ ਤਾਂ ਪੂਰਾ ਇੰਜਨ ਗੇਅਰ ਦਾ, ਇਹ ਵੀ ਝੋਟਾ ਹੀ ਹੈਗਾ।
ਜੇ ਟਾਇਰਾਂ ਦੀ ਗੱਲ ਕਰੀਏ ਬਾਈ ਜੀ?
ਟਾਇਰ ਇਹਦੇ ਦੁਬਾਰਾ ਦੇ ਨੇ ਜੀ, ਹੈਗੇ ਅੱਸੀ ਕੁ ਪੈਸੇ ਟਾਇਰ।
ਠੀਕ ਆ ਜੀ।
ਹਾਂਜੀ ਹਾਂ, ਸਾਰਾ ਟਰੈਕਟਰ ਓਰੀਜਨਲ ਹੈ ਜੀ ਇਹ, ਸਤਰੀ ਸੁਤਰੀ ਕੰਪਨੀ ਵੱਲੋਂ ਜਿਹੜੀ ਨੇ ਆਉਂਦੀ ਉਦੋਂ ਦੀ ਨਾਲ ਹੀ ਆ ਜੀ।
ਠੀਕ ਆ ਜੀ, ਚਾਲ ਚਲਾਵੇ ਤਾਂ ਪੂਰਾ ਓਕੇ ਹੈਗਾ।
ਚਲਾਵੇ ਦਾ ਬਹੁਤ ਚੰਗਾ ਟਰੈਕਟਰ ਇਹ, ਬਿਲਕੁਲ ਓਕੇ ਹੈ ਜੀ।
ਠੀਕ ਆ ਜੀ। ਤੇ ਫਰੰਟ ਟਾਇਰ ਇਹਨਾਂ ਦੇ ਮੈਨੂੰ ਲੱਗਦਾ ਦੂਜੇ ਨਾਲੋਂ ਵੱਡੇ ਹੁੰਦੇ ਨੇ ਨਾ ਜੀ?
ਹਾਂ ਹਾਂ ਹਾਂ, ਇਹ ਨਾਟ ਗਿਆਰਾਂ ਵਾਲੇ ਆਉਂਦੇ ਨੇ ਟਾਇਰ ਇਹਦੀ ਮੂਹਰੋਂ।
ਠੀਕ ਆ ਜੀ। ਤੇ ਸਾਰਾ ਓਰੀਜਨਲ ਹੀ ਆ, ਬਾਕੀ ਤੁਸੀਂ ਜੱਜ ਵੀ ਕਰ ਸਕਦੇ ਹੋ ਬਾਈ ਜੀ ਕੰਡੀਸ਼ਨ ਦੇਖ ਕੇ ਵੀ ਓਰੀਜਨਲ ਹੀ ਹੈਗਾ। ਤੇ ਮਾਡਲ ਬਾਈ ਜੀ?
ਮਾਡਲ ਦੋ ਹਜ਼ਾਰ ਦੋ ਹੈ ਜੀ।
ਦੋ ਹਜ਼ਾਰ ਦੋ।
ਹਾਂਜੀ
ਠੀਕ ਹੈ। ਤੇ ਹਜੇ ਤੱਕ ਦੁਬਾਰੇ ਦੇ ਟਾਇਰ ਨੇ, ਦੂਜੀ ਜੋੜੀ ਹੈਗੀ।
ਹਾਂ, ਦੂਜੀ ਜੋੜੀ ਹੈ ਜੀ ਹੁਣ ਬਾਈ। ਹਾਂਜੀ।
ਠੀਕ ਹੈ ਜੀ। ਤੇ ਕੀ ਡਿਮਾਂਡ ਹੈ ਜੀ ਇਹਦੀ?
ਇਹਦੀ ਦੋ ਲੱਖ ਨੱਬੇ ਹਜ਼ਾਰ ਹੈ ਜੀ।
ਠੀਕ ਹੈ ਜੀ, ਦੋ ਲੱਖ ਨੱਬੇ ਹਜ਼ਾਰ, ਬਾਕੀ ਮਾਨਤਾਨ ਹੋ ਜਾਊਗਾ ਬਾਈ।
ਨੱਬੇ ਹਜ਼ਾਰ। ਹਾਂਜੀ ਹਾਂ, ਉਹ ਮੌਕੇ ਸੁਣ ਜਦੋਂ ਕੋਈ ਸੌਦਾ ਹੁੰਦਾ ਜੀ, ਫਿਰ ਉਹ ਤਾਂ ਉਹ ਨਹੀਂ ਕਰਿਆ ਜਾਂਦਾ ਜੀ।
ਠੀਕ ਹੈ ਜੀ। ਤੇ ਕਈ ਵਾਰ ਕਹਿੰਦੇ ਨੇ ਬਾਈ ਮਹਿੰਗਾ ਗਾ, ਕੋਈ ਨਾ ਬਾਈ, ਇੱਕ ਵਾਰੀ ਤੁਸੀਂ ਕਾਲ ਕਰਿਓ, ਖਾਲੀ ਨਹੀਂ ਮੁੜਨੀ ਹੈਗੀ।
ਹਾਂ ਹਾਂ ਹਾਂਜੀ ਹਾਂ, ਜੇ ਕੋਈ ਸਹੀ ਰੇਟ ਲਾਉਂਗੇ ਤਾਂ ਦੇਵਾਂਗੇ।
ਤੇ ਅੱਗੇ?
ਇਹ ਮੈਸੀ ਹੈ ਜੀ ਨੌ ਹਜ਼ਾਰ,
ਠੀਕ ਹੈ ਜੀ। ਚਲੋ ਬਾਈ, ਖੁੱਲੇ ਪਲੇਟਫਾਰਮ ਵਾਲਾ ਗਿਆ।
ਸੋਲਾਂ ਦੇ ਟਾਇਰ। ਹਾਂਜੀ,
ਚਲੋ ਬਾਈ, ਝੋਟੇ ਗੇਅਰ ਚ ਆ ਗਿਆ। ਜੇ ਟਾਇਰਾਂ ਦੀ ਗੱਲ ਕਰੀਏ ਬਾਈ ਜੀ?
ਟਾਇਰ ਇਹਦੇ ਸੋਲਾਂ ਦੇ ਨਹੀਂ, ਦੁਬਾਰਾ ਦੇ ਟਾਇਰ ਨੇ ਅੱਸੀ ਕੁ ਪੈਸੇ।
ਦੁਬਾਰਾ ਦੇ ਟਾਇਰ ਨੇ ਅੱਸੀ ਕੁ ਪੈਸੇ। ਤੇ ਮਾਡਲ ਬਾਈ ਜੀ?
ਹਾਂਜੀ, ਮਾਡਲ ਇਹ ਸਤਾਰਾਂ ਜੀ।
ਸਤਾਰਾਂ ਮਾਡਲ ਹੈਗਾ, ਦੁਬਾਰੇ ਦੇ ਟਾਇਰ ਨੇਗੇ।
ਹਾਂਜੀ,
ਰੰਗ ਪੇਂਟ ਦਾ ਬਾਈ ਜੀ?
ਓਰੀਜਨਲ ਸਾਰਾ ਟਰੈਕਟਰ ਜੀ।
ਰੰਗ ਪੇਂਟ ਦਾ ਬਾਈ ਕਹਿੰਦਾ ਸਾਰਾ ਓਰੀਜਨਲ ਆ।
ਹਾਂਜੀ,
ਕੰਡੀਸ਼ਨ ਚੈੱਕ ਜ਼ਰੂਰ ਕਰ ਲਿਓ ਬਾਈ ਜੀ ਟਰੈਕਟਰ ਦੀ। ਤੇ ਇੰਜਨ ਗੇਅਰ ਦਾ ਬਾਈ ਜੀ ਪੂਰਾ ਕੋਕਾ ਗਾ?
ਓਕੇ ਓਕੇ, ਜਮਾ ਤਸੱਲੀ। ਉਹ ਤਾਂ ਅਗਲਾ ਮੰਨ ਲਓ ਮੌਕੇ ਤੇ ਆਊਗਾ ਜੀ, ਜਿਵੇਂ ਵੀ ਮਨ ਖੜੂ ਉਵੇਂ ਖੜਾ ਕੇ ਤੁਰਾਂਗੇ ਜਿੱਥੇ।
ਠੀਕ ਆ ਬਾਈ ਜੀ।
ਬਾਕੀ ਦੇਖਣਾ ਕੋਈ ਬਾਕੀ ਵੀ ਦੇਖ ਸਕਦਾ, ਉਹ ਆਪਦੀ ਟਰਾਈ ਜਿਵੇਂ ਵੀ ਲੈਣੀ ਉਵੇਂ ਲੈ ਲੇ, ਉਹ ਆਪਣੀ ਗਰੰਟੀ ਹੋ, ਜਿੰਨਾ ਚਿਰ ਨੌ ਨਹੀਂ ਹੁੰਦਾ ਅਗਲੇ ਦੇ ਆਪਣੀ ਗਰੰਟੀ।
ਠੀਕ ਆ ਜੀ। ਠੀਕ, ਕਾਪੀ ਕਾਗਜ਼ਾਤਾਂ ਦੀ? ਠੀਕ ਆ ਜੀ। ਤੇ ਕੀ ਡਿਮਾਂਡ ਹੈ ਜੀ ਇਹਦੀ?
ਇਹਦੀ ਸਵਾ ਚਾਰ ਲੱਖ ਰੁਪਏ ਜੀ।
ਸਵਾ ਚਾਰ ਲੱਖ ਰੁਪਏ।
ਹਾਂਜੀ ਹਾਂਜੀ।
ਅਹ ਥ੍ਰੀ ਸਪੀਡ ਚ ਕਿ ਟੂ ਸਪੀਡ?
ਨਹੀਂ, ਇਹ ਟੂ ਸਪੀਡ 'ਚ ਹੀ ਆਉਂਦੇ ਨੇ ਮੈਸੀ।
ਟੂ ਸਪੀਡ ਚ ਹੀ ਹੈਗਾ।
ਹਾਂਜੀ ਹਾਂ ਹਾਂ।
ਠੀਕ ਹੈ ਜੀ। ਚਲੋ ਬਾਈ ਜੀ, ਅਰਜਨ ਤੁਹਾਨੂੰ ਦਿਖਾ ਦਿੰਦੇ ਇੱਕ ਹੋਰ। ਤੇ ਚੌਕੜਾ ਟਾਇਰਾਂ ਦਾ ਇਹਦਾ ਵੀ ਨਵਾਂ ਪਿਆ ਗਾ।
ਹਾਂਜੀ ਹਾਂਜੀ।
ਲਓ ਬਾਈ ਜੀ, ਬਾਕੀ ਜੀ ਤੁਸੀਂ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ। ਤੇ ਕਿਹੜੀ ਕੰਪਨੀ ਦੇ ਟਾਇਰ ਨੇ? ਗੁੱਡ ਈਅਰ ਦੇ ਜੀ।
ਗੁੱਡੀਅਰ ਦੇ ਜੀ।
ਠੀਕ ਹੈ ਜੀ। ਤੇ ਮਾਡਲ ਬਾਈ ਜੀ?
ਮਾਡਲ ਇਹ ਬਾਰਾਂ ਜੀ।
ਬਾਰਾਂ ਮਾਡਲ ਹੈਗਾ। ਚਲੋ ਬਾਈ, ਝੋਟੇ ਗੇਅਰ ਵਾਲਾ ਆ ਗਿਆ ਬਾਈ ਜੀ ਇਹ ਵੀ ਛੇ ਸੌ ਪੰਜ।
ਹਾਂਜੀ,
ਤੇ ਕੀ ਡਿਮਾਂਡ ਆ ਬਾਈ ਜੀ ਇਹਦੀ?
ਇਹਦੀ ਡਿਮਾਂਡ ਇਹ ਚਾਰ ਲੱਖ ਪੰਦਰਾਂ ਹਜ਼ਾਰ ਰੁਪਏ ਜੀ ਦੀ, ਨਵੇਂ ਟਾਇਰ ਨੇ ਚਾਰ ਟਰੈਕਟਰ ਨੂੰ।
ਠੀਕ ਹੈ ਜੀ। ਸੋ ਨੌ ਹਜ਼ਾਰ ਨੌ ਹਜ਼ਾਰ ਮੈਸੀ ਇਹ ਵੀ, ਇਹ ਸੋਲਾਂ ਮਾਡਲ ਹੈਗਾ ਤੇ ਉਹ ਸਤਾਰਾਂ ਮਾਡਲ ਹੈ ਜੀ।
ਨੌ ਹਜ਼ਾਰ ਨੌ ਹਜ਼ਾਰ ਮੈਸੀ ਹੈ ਜੀ ਇਹ ਵੀ। ਇਹ ਸੋਲਾਂ ਮਾਡਲ ਹੈ ਟਰੈਕਟਰ। ਹਾਂਜੀ ਹਾਂ, ਉਹ ਸਤਾਰਾਂ ਜੀ, ਚੌਦਾਂ ਦੇ ਟਾਇਰਾਂ ਵਾਲਾ ਸੋਲਾਂ ਵਾਲਾ, ਓਰੀਜਨਲ ਟਰੈਕਟਰ ਸਾਰਾ ਜੀ, ਸਾਰਾ ਓਕੇ ਜੀ।
ਠੀਕ ਹੈ ਜੀ। ਠੀਕ ਹੈ, ਬਾਡੀ ਲਾਈਨ ਦਾ ਪੂਰਾ ਓਕੇ ਹੈਗਾ। ਠੀਕ ਹੈ ਬਾਈ ਜੀ। ਤੇ ਇਹ ਵੀ ਖੁੱਲੇ ਪਲੇਟਫਾਰਮ ਵਾਲਾ ਹੈਗਾ, ਝੋਟੇ ਗੇਅਰ 'ਚ ਹੈਗਾ।
ਹਾਂਜੀ ਹਾਂ, ਹਾਂਜੀ ਹਾਂਜੀ,
ਤੇ ਕਨੋਪੀ ਵਗੈਰਾ ਇਹਦੇ ਲੱਗੇ ਹੋਏ, ਉਹਦੇ ਕਨੋਪੀ ਲੱਗੀ ਹੋਣੀ।
ਉਹਦੇ ਲੱਗੀ ਨਹੀਂ ਹੋਈ ਜੀ।
ਠੀਕ ਹੈ ਜੀ। ਕੀ ਡਿਮਾਂਡ ਹੈ ਜੀ ਇਹਦੀ?
ਸੇਮ ਰੇਟ ਹੀ ਹੈ ਜੀ ਇਹਦਾ ਵੀ ਸਵਾ ਚਾਰ ਲੱਖ ਰੁਪਏ।
ਸਵਾ ਚਾਰ ਲੱਖ ਰੁਪਏ। ਇਹਦਾ ਵੀ ਸੇਮ ਰੇਟ ਹੈਗਾ।
ਹਾਂਜੀ ਹਾਂ, ਦੋਵਾਂ ਦਾ ਸੇਮ। ਹਾਂਜੀ ਹਾਂ, ਪੰਜਾਹ।
ਪੀ ਬੀ ਇਕੱਤੀ
ਹਾਂਜੀ ਹਾਂ, ਮਾਨਸਾ ਦੇ ਨੰਬਰ ਨੇ ਟਰੈਕਟਰ ਸਾਰੇ ਤਕਰੀਬਨ।
ਮਾਨਸਾ ਦਾ ਨੰਬਰ ਹੈ ਜੀ ਇਹ? ਦੋਨਾਂ ਦੀ।
ਹਾਂਜੀ ਹਾਂ, ਇਹ ਵੀ ਉਹ ਵੀ।
ਠੀਕ ਹੈ ਜੀ। ਚਲੋ ਬਾਈ ਜੀ, ਅਗਲਾ ਹੈਗਾ ਡੀ ਆਈ ਸੱਠ ਦਾ ਚੇਂਜਰ ਗੇਅਰ ਵਾਲਾ, ਵੀਹ ਮਾਡਲ ਹੈਗਾ, ਸੱਠ ਕੈਟਾਗਰੀ ਵਾਲਾ ਹੈਗਾ ਤੇ ਝੋਟੇ ਗੇਅਰ ਵਾਲਾ ਹੈਗਾ, ਸਾਈਡ ਗੇਅਰ ਵਾਲਾ।
ਹਾਂਜੀ ਹਾਂਜੀ ਹਾਂ, ਵੀਹ ਮਾਡਲ ਹੈ ਜੀ।
ਜੇ ਟਾਇਰਾਂ ਦੀ ਗੱਲ ਕਰੀਏ ਬਾਈ ਜੀ?
ਟਾਇਰ ਇਹਦੇ ਨਾਲ ਦੇ ਜੀ,
ਇਹਦੇ ਵੀ ਨਾਲ ਦੇ ਆ, ਬਾਕੀ ਵੇਟ ਵਗੈਰਾ ਲੱਗਿਆ ਹੋਇਆ, ਸੋਲਾਂ ਦੇ ਟਾਇਰ ਨੇ।
ਕੰਪਨੀ ਵੱਲੋਂ ਜਿਹੜਾ ਆਉਂਦੀ ਅਸੈਸਰੀ ਨਾਲ ਹੀ ਜੀ।
ਠੀਕ ਹੈ ਜੀ। ਤੇ ਕਿੰਨੇ ਕੁ ਪੈਸੇ ਪੈਣਗੇ ਬਈ ਟਾਇਰ?
ਹਾਂਜੀ, ਟਾਇਰ ਅੱਸੀ ਪੈਸੇ ਜੀ ਨਾਲ ਦੇ ਇਹਦੇ।
ਠੀਕ ਹੈ ਜੀ। ਮਾਡਲ ਜੀ?
ਮਾਡਲ ਵੀਹ ਹੈ ਜੀ।
ਕੀ ਡਿਮਾਂਡ ਹੈ ਜੀ ਇਹਦੀ?
ਇਹਦੀ ਛੇ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ ਹੈ।
ਛੇ ਲੱਖ ਪੈਂਤੀ ਹਜ਼ਾਰ।
ਪੈਂਤੀ ਹਜ਼ਾਰ ਜੀ।
ਬਾਕੀ ਸ਼ੀਟ ਵਗੈਰਾ ਓਕੇ ਪੈਣਗੇ ਬਾਈ ਜੀ, ਬਾਕੀ ਕੰਡੀਸ਼ਨ ਚੈੱਕ ਵੀ ਕਰ ਸਕਦੇ।
ਹਾਂਜੀ ਹਾਂਜੀ ਹਾਂ, ਇਹ ਉਣੱਤਰ ਆ ਗਈ ਸਵਰਾਜ ਦਾ, ਫੁੱਲ ਟ੍ਰੈਂਡ 'ਚ ਟਰੈਕਟਰ ਚੱਲ ਰਿਹਾ ਜੀ ਹੁਣ ਇਹ।
ਲੈ ਬਾਈ ਜੀ, ਫੁੱਲ ਟ੍ਰੈਂਡ ਚ
ਹਾਂਜੀ ਹਾਂ, ਬਿਲਕੁਲ ਨਵਾਂ ਨਕੋਰ ਟਰੈਕਟਰ ਜੀ।
ਗੁਰੀ ਇੰਨੇ ਟਰੈਕਟਰ ਖੜੇ ਨੇਗੇ, ਸਭ ਤੋਂ ਵੱਧ ਤੂੰ ਕਿਹਨੂੰ ਚਲਾ ਕੇ ਰਾਜੀ?
ਚਲਾ ਕੇ ਸਾਡੇ ਲਈ ਤਾਂ ਸਾਰੇ ਟਰੈਕਟਰ ਹੀ ਵਧੀਆ ਨੇ ਜੀ, ਮਤਲਬ ਪਸੰਦ ਨੇ ਆਪਣੇ, ਚਲੋ ਆਪਣੀ ਰੋਜੀ ਹੈ ਜੀ ਇਹ।
ਹਾਂ ਜੀ। ਹਾਂ ਜੀ।
ਤੇ ਊਂ ਜ਼ਿਆਦਾ ਚਲਾਉਣ ਦੀ ਫੀਲਿੰਗ ਸਵਰਾਜ ਟਰੈਕਟਰ ਤੁਹਾਨੂੰ ਪਤਾ ਹੀ ਹੈ ਜ਼ਿਆਦਾ ਰਹਿੰਦੀ ਹੈ।
ਠੀਕ ਹੈ ਜੀ। ਜਿਵੇਂ ਮੈਂ ਬਈ ਹਰ ਵੀਡੀਓ 'ਚ ਕਹਿਣਾ ਹੁੰਨਾਗਾ ਵੀ ਆਹ ਟਰੈਕਟਰ ਹੈਗਾ ਜਿਹੜਾ ਅੱਜ ਕੱਲ੍ਹ ਦੇ ਮੁੰਡਿਆਂ ਦੀ ਪੂਰੀ ਫੇਵਰੇਟ ਚੀਜ਼ ਹੈਗੀ।
ਹੂੰ ਹਾਂ ਹੂੰ ਹਾਂ ਹਾਂ ਜਾਂ ਬਸ ਇਸ ਤੋਂ ਬਾਅਦ ਆਪਾਂ ਨੂੰ ਅਰਜਨ ਜ਼ਿਆਦਾ ਪਸੰਦ ਹੈ ਚਲਾਉਣ ਦਾ ਟਰੈਕਟਰ।
ਠੀਕ ਹੈ ਜੀ। ਤੇ ਲਓ ਬਾਈ ਜੀ, ਕੰਡੀਸ਼ਨ ਇਹਦੀ ਵੀ ਚੈੱਕ ਕਰੋ। ਜੇ ਮਾਡਲ ਦੀ ਗੱਲ ਕਰੀਏ ਬਾਈ ਜੀ?
ਮਾਡਲ ਇੱਕੀ ਹੈ ਜੀ।
ਇੱਕੇ ਮਾਡਲ ਹੈਗਾ। ਚਾਲ ਚਲਾਵੇ ਦੀ ਗੱਲ ਕਰੀਏ, ਕਿੰਨੇ ਘੰਟੇ ਚੱਲੇ?
ਹਾਂ ਹਾਂ, ਬਾਈ ਦੀ ਕਾਪੀ ਇਹਦੀ। ਚੱਲਿਆ ਪੰਜ ਛੇ ਸੌ ਘੰਟਾ ਚੱਲਿਆ, ਛੇ ਸੌ।
ਲੈ ਵੀ ਪੰਜ ਛੇ ਸੌ ਘੰਟਾ ਚੱਲਿਆ ਹੋਇਆ ਹੈਗਾ ਤੇ ਫੁੱਲ ਫੀਚਰ ਵਾਲਾ।
ਹੂੰ
ਤੇ ਇਹਦੀ ਕੀ ਡਿਮਾਂਡ ਹੈ ਜੀ?
ਇਹਦੀ ਡਿਮਾਂਡ ਹੈ ਜੀ ਸੱਤ ਲੱਖ ਪਚਾਸੀ ਹਜ਼ਾਰ ਰੁਪਏ ਜੀ।
ਸੱਤ ਲੱਖ ਪਚਾਸੀ ਹਜ਼ਾਰ ਰੁਪਇਆ।
ਪਚਾਸੀ, ਬਿਲਕੁਲ ਨਵਾਂ ਟਰੈਕਟਰ ਹੈ ਜੀ।
ਠੀਕ ਹੈ ਜੀ, ਪੂਰਾ ਨਵਾਂ ਟਰੈਕਟਰ ਆ ਬਾਈ।
ਹੂੰ ਹਾਂਜੀ ਹਾਂ ਹਾਂ, ਹਰਿਆਣਾ ਨੰਬਰ ਹੈ ਜੀ ਇਹ, ਐਨ ਓ ਸੀ ਅਗਲੇ ਦੇ ਨਾਂ ਦੀ ਮਿਲੂ।
ਕੰਡੀਸ਼ਨ ਚੈੱਕ ਜ਼ਰੂਰ ਕਰ ਲਓ, ਓਕੇ ਰਿਪੋਰਟ ਚ ਪਈ ਆ।
ਉਹ ਆਪ- ਹਾਂ ਹਾਂ, ਆਪਾਂ ਕਢਵਾ ਕੇ ਦੇਵਾਂਗੇ ਜੀ ਅਗਲੇ।
ਠੀਕ ਹੈ ਜੀ, ਹਰਿਆਣੇ ਦਾ ਨੰਬਰ ਹੈਗਾ। ਠੀਕ ਹੈ ਬਾਈ, ਦੱਸਿਆ ਠੀਕ ਰਹਿੰਦਾ ਗਾ, ਬਾਈ ਨੇ ਪਹਿਲੇ ਦੱਸਤਾ ਵੀ ਹਰਿਆਣੇ ਦਾ ਨੰਬਰ ਹੈਗਾ।
ਹਾਂ ਨਾ, ਕਈ ਵਾਰ ਅਗਲਾ ਮੁੜ ਕੇ, ਹਾਂਜੀ, ਫਿਰ ਔਖਾ ਹੋ ਜਾਂਦਾ।
ਬਾਕੀ ਸਾਰੇ ਪੰਜਾਬ ਨੰਬਰ ਹੀ ਨੇ।
ਹਾਂਜੀ ਹਾਂ, ਆਹ ਹਰਿਆਣਾ ਨੰਬਰ ਇੱਕ ਤੇ ਇੱਕ ਇਹ, ਦੋਹੇ ਹਰਿਆਣਾ ਨੰਬਰ ਨੇ, ਬਾਕੀ ਪੰਜਾਬ ਨੰਬਰ।
ਠੀਕ ਹੈ ਜੀ। ਬਾਕੀ ਪੰਜਾਬ ਨੰਬਰ ਨੇ ਜੀ।
ਹਾਂਜੀ ਹਾਂਜੀ
ਤੇ ਲਓ ਬਾਈ ਜੀ, ਅੱਗੇ ਆ ਗਿਆ ਪਚਵੰਜਾ ਹਾਰਸ ਪਾਵਰ ਵਾਲਾ ਸੋਨਾਲੀਕਾ ਸੱਤ ਸੌ ਪੰਜਾਹ ਦਾ।
ਹਾਂਜੀ ਹਾਂਜੀ।
ਜੇ ਟਾਇਰ ਟੱਪੇ ਦੀ ਗੱਲ ਕਰੀ ਬਾਈ ਜੀ?
ਨਾਲ ਦੇ ਨੇ ਸਾਰੇ ਟਾਇਰ ਟੂਰ ਜਿਹਦੇ।
ਠੀਕ ਹੈ ਜੀ, ਇਹਦੇ ਵੀ ਨਾਲ ਦੇਣਗੇ।
ਹਾਂਜੀ ਹਾਂਜੀ।
ਠੀਕ ਹੈ ਜੀ। ਚੇਂਜਰ ਵਾਲਾ ਬਾਈ ਜੀ?
ਚੇਂਜਰ ਵਾਲਾ ਇਹ ਵੀ ਜੀ।
ਠੀਕ ਹੈ ਜੀ, ਪਚਵੰਜਾ ਹਾਰਸ ਪਾਵਰ ਚ ਵੀ ਚੇਂਜਰ ਵਾਲਾ, ਸਾਈਡ ਗੇਅਰ ਚ।
ਹਾਂ ਹਾਂਜੀ ਹਾਂਜੀ। ਸਾਰਾ ਓਰੀਜਨਲ ਟਰੈਕਟਰ ਹੈ, ਇਕੱਲਾ ਕਲੱਚ ਕਲੱਚ ਖੁੱਲਿਆ ਜੀ ਇਹਦਾ।
ਠੀਕ ਹੈ ਜੀ।
ਹਾਂਜੀ।
ਲਓ ਬਾਈ, ਚੈੱਕ ਕਰੋ, ਕੰਡੀਸ਼ਨ ਪੂਰਾ ਓਕੇ ਪਿਆ।
ਹੂੰ ਹੂੰ
ਤੇ ਇਹਦੀ ਕੀ ਡਿਮਾਂਡ ਹੈ ਜੀ?
ਇਹਦੀ ਪੰਜ ਲੱਖ ਸੱਤਰ ਹਜ਼ਾਰ ਹੈ ਜੀ ਡਿਮਾਂਡ।
ਪੰਜ ਲੱਖ ਸੱਤਰ ਹਜ਼ਾਰ ਰੁਪਇਆ।
ਹਾਂ ਹਾਂਜੀ ਹਾਂ।
ਤੇ ਬਾਕੀ ਮੌਕੇ ਤੇ ਮਾਣ ਤਾਨ ਜ਼ਰੂਰ ਹੋ ਜਾਊਗਾ।
ਹਾਂਜੀ ਹਾਂਜੀ ਹਾਂ।
ਕਾਪੀ ਕਾਗਜ਼ਾਤ ਦੀ ਪੂਰੀ ਗਾਰੰਟੀ ਹੈਗੀ।
ਹਾਂਜੀ ਹਾਂ ਹਾਂ, ਉਹ ਕਿਸੇ ਤਰ੍ਹਾਂ ਦਾ ਕੋਈ ਵਹਿਮ ਨਾ ਕਰੇ, ਕਾਗਜ਼ਾਂ ਦੀ ਫੁੱਲ ਗਾਰੰਟੀ ਹੋਈ ਜੀ ਆਪਣੀ।
ਠੀਕ ਹੈ ਜੀ। ਠੀਕ ਹੈ ਜੀ। ਤੇ ਲੋਕੇਸ਼ਨ ਬਾਈ ਜੀ?
ਹਾਂਜੀ। ਲੋਕੇਸ਼ਨ ਪਿੰਡ ਭੱਠਲ ਹੈ ਜੀ, ਜ਼ਿਲ੍ਹਾ barnala, ਧਨੌਲੇ ਦੇ ਨੇੜੇ, ਧਨੌਲਾ ਮੰਡੀ ਦੇ ਨਾਲ।
ਠੀਕ ਹੈ ਬਾਈ ਜੀ।
ਹਾਂਜੀ ਹਾਂਜੀ।
ਤੇ ਆਪਣਾ ਚੈਨਲ ਵੀ ਹੈ ਬਾਈ ਜੀ?
ਹਾਂਜੀ ਹਾਂ, ਚੈਨਲ ਹੈ ਜੀ ਆਪਣਾ ਭੱਠਲ ਟਰੈਕਟਰ ਸੇਲ ਦੇ ਨਾਂ ਤੇ YouTube ਤੇ ਜੀ।
ਠੀਕ ਹੈ ਜੀ।
ਕੋਈ ਜਾਣਕਾਰੀ ਲੈਣੀ ਆ ਕਿਸੇ ਨੇ ਵੀ, ਉਹਦੇ ਵੀ ਵੀਡੀਓ ਆਉਂਦੀ ਰਹਿੰਦੇ ਨੇ ਆਪਣੇ, ਦੇਖ ਸਕਦਾ ਬੰਦਾ।
ਠੀਕ ਹੈ ਜੀ।
ਹਾਂਜੀ ਹਾਂ।
ਤੇ ਲਓ ਬਾਈ ਜੀ, ਬਾਈ ਦਾ ਭੱਠਲ, ਗੁਰੀ ਭੱਠਲ ਜੀ, ਭੱਠਲ ਟਰੈਕਟਰ ਦੇ ਨਾਂ ਤੇ ਚੈਨਲ ਹੈਗਾ।
ਭੱਠਲ ਟਰੈਕਟਰ ਚੈਨਲ ਜੀ।
ਬਾਈ ਨੂੰ ਸਪੋਰਟ ਜ਼ਰੂਰ ਕਰਿਓ ਤੇ ਨਵੀਂ ਨਵੀਂ ਵੀਡੀਓ ਦੇਖਣ ਲਈ ਬਾਈ ਨੂੰ ਵੀ ਫੋਲੋ ਕਰ ਲਿਓ ਤੇ ਆਪਾਂ ਨੂੰ ਵੀ ਕਰ ਲਿਓ।
ਹਾਂਜੀ ਹਾਂਜੀ।
ਠੀਕ ਹੈ ਬਾਈ ਗੁਰੀ, ਬਹੁਤ ਬਹੁਤ ਧੰਨਵਾਦ।
ਠੀਕ ਹੈ ਬਾਈ, ਧੰਨਵਾਦ।
ਲਓ ਬਾਈ ਜੀ, ਵੀਡੀਓ ਵਧੀਆ ਲੱਗੀ ਲਾਈਕ, ਕਮੈਂਟ, ਸ਼ੇਅਰ। ਮਿਲਦੇ ਆ ਕਿਸੇ ਨਵੀਂ ਵੀਡੀਓ, ਤਦ ਤੱਕ ਲਈ ਧੰਨਵਾਦ।
ਕੰਟੈਕਟ।